ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਮੁਲਤਾਨ ਸ਼ਹਿਰ ਦੇ ਵਿੱਚ ਇੱਕ ਬਹੁਤ ਅਮੀਰ ਸਿੱਖ ਰਹਿੰਦਾ ਸੀ। ਲੋਕ ਉਹਨੂੰ ਬੜੇ ਪਿਆਰ ਦੇ ਨਾਲ ਭਾਈ ਰੂਪਾ ਸੇਠ ਦੇ ਨਾਮ ਦੇ ਨਾਲ ਜਾਣਦੇ ਸੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹਿੰਦੂਆਂ ਦਾ ਧਰਮ ਬਚਾਉਣ ਦੀ ਖਾਤਰ ਮਹਾਰਾਜ ਦਿੱਲੀ ਗਏ ਨਾ, ਦਿੱਲੀ, ਤੇ ਭਾਈ ਰੂਪਾ ਜੀ ਬੜੇ ਉਦਾਸ ਜਿਹੇ ਹੋ ਗਏ। ਦਰਸ਼ਨਾਂ ਤੋਂ ਵਿਆਕੁਲ ਹੋ ਗਏ। ਕਿਤੇ ਭਾਈ ਰੂਪਾ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦੀਦਾਰ ਕਰਿਆ ਕਰਦਾ। ਤੇ ਹੁਣ ਮਹਾਰਾਜ ਜਦੋਂ ਦਿੱਲੀ ਚਲੇ ਗਏ, ਸਮੇਂ ਨੇ ਐਸੀ ਕਰਵਟ ਲਈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹੀਦੀ ਹੋ ਗਈ। ਭਾਈ ਰੂਪਾ ਸੇਠ ਜੀ ਹੋ ਟੁੱਟ ਗਏ, ਮਨ ਦੁਖੀ ਹੋ ਗਿਆ, ਦੁਖੀ। ਰੋਜ਼ ਦਰਸ਼ਨਾਂ ਨੂੰ ਲੋਚਦਾ ਹੈ। ਇੱਕ ਦਿਨ ਜਦੋਂ ਭਾਈ ਰੂਪਾ ਜੀ ਨੂੰ ਪਤਾ ਲੱਗਾ ਨਾ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪੁੱਤਰ ਗੋਬਿੰਦ ਰਾਏ ਗੁਰੂ ਗੋਬਿੰਦ ਸਿੰਘ ਮਹਾਰਾਜ ਗੱਦੀ ਤੇ ਬਿਰਾਜਮਾਨ ਹੋਣ ਲੱਗੇ ਨੇ, 10ਵੇਂ ਪਾਤਸ਼ਾਹ ਜੀ ਬਣਨ ਲੱਗੇ ਨੇ। ਮੁਰਝਾਇਆ ਹੋਇਆ ਚਿਹਰਾ ਖਿੜਾਓ ਦੇ ਵਿੱਚ ਆ ਗਿਆ, ਮਨ ਨੂੰ ਚਾਅ ਚੜ੍ਹ ਗਿਆ, ਖੁਸ਼ੀ ਹੋ ਗਈ। ਮਨ ਨੇ ਕਿਹਾ ਵੀ ਚੱਲ ਗੁਰੂ ਗੋਬਿੰਦ ਰਾਏ ਦੇ ਦੀਦਾਰ ਕਰਨ ਚੱਲੀਏ। ਜਦੋਂ ਮਹਾਰਾਜ ਤਖਤ ਤੇ ਬਿਰਾਜਮਾਨ ਹੋਏ, ਦਰਸ਼ਨੀ ਭੇਟਾ ਦੇ ਤੌਰ ਤੇ ਸੰਗਤਾਂ ਪਾਤਸ਼ਾਹ ਜੀ ਵਾਸਤੇ ਗੁਲਦਸਤੇ ਬਹੁਤ ਕਿਸਮ ਦੀਆਂ ਪਾਤਸ਼ਾਹ ਜੀ ਵਾਸਤੇ ਸੁਗਾਤਾਂ ਲਿਆ ਰਹੇ ਨੇ, ਤੋਹਫੇ ਲਿਆ ਰਹੇ ਨੇ ਮਹਾਰਾਜ ਜੀ ਵਾਸਤੇ। ਇੱਧਰ ਭਾਈ ਰੂਪਾ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਸਤੇ ਸੋਹਣੇ ਹੀਰੇ ਜਵਾਹਰਾਤ ਮੋਤੀਆਂ ਦੇ ਨਾਲ ਜੜੇ ਹੋਏ ਗਹਿਣੇ ਤਿਆਰ ਕਰਾਏ।
ਪਾਤਸ਼ਾਹ ਦੇ ਹੱਥਾਂ ਵਿੱਚ ਪਾਉਣ ਵਾਸਤੇ ਸੋਹਣੇ ਦੋ ਕੜੇ ਤਿਆਰ ਕੀਤੇ, ਜਿਹਦੇ ਵਿੱਚ ਬਹੁਤ ਬੇਸ਼ੁਮਾਰ ਕੀਮਤੀ ਹੀਰੇ ਜੜੇ ਸੀ। ਜਦੋਂ ਤਿਆਰ ਹੋਏ ਤੇ ਭਾਈ ਰੂਪਾ ਜੀ ਮੁਲਤਾਨ ਸ਼ਹਿਰ ਤੋਂ ਤੁਰਨ ਲੱਗੇ ਮਹਾਰਾਜ ਦੇ ਦੀਦਾਰ ਵਾਸਤੇ, ਤੇ ਭਾਈ ਰੂਪਾ ਜੀ ਨੂੰ ਕੰਮ ਪੈ ਗਿਆ, ਆਇਆ ਨਾ ਗਿਆ। ਸੋਚਦਾ ਵੀ ਭਲਿਆ ਜੇ ਨਾ ਜਾਇਆ ਗਿਆ ਮਹਾਰਾਜ ਦੇ ਦੀਦਾਰ ਕਰਨ ਵਾਸਤੇ, ਫੇਰ ਚਲੋ ਸੋਚਦਾ ਵੀ ਤੈਥੋਂ ਨਹੀਂ ਜਾਇਆ ਜਾਂਦਾ ਤੇ ਮਹਾਰਾਜ ਵਾਸਤੇ ਆ ਜੋ ਤੁਸੀਂ ਸੁਗਾਤਾਂ ਬਣਾਈਆਂ ਨੇ, ਗਹਿਣੇ ਬਣਾਏ ਐ, ਚਲੋ ਮਹਾਰਾਜ ਵਾਸਤੇ ਇਹ ਤੇ ਭੇਜ ਦਈਏ ਨਾ ਕਿਸੇ ਦੇ ਹੱਥ। ਉੱਥੇ ਪਾਤਸ਼ਾਹ ਦਾ ਇੱਕ ਮਸੰਦ ਰਹਿੰਦਾ ਸੀ ਭਾਈ ਦੁਲੱਚਾ ਜੀ। ਭਾਈ ਰੂਪਾ ਜੀ ਨੇ ਭਾਈ ਦੁਲੱਚਾ ਜੀ ਨੂੰ ਉਹ ਪ੍ਰੇਮ ਦੀਆਂ ਭੇਟਾਂ, ਗਹਿਣੇ, ਸੋਹਣੇ ਸੋਹਣੇ ਕੜੇ ਮਹਾਰਾਜ ਵਾਸਤੇ ਜਿਹੜੇ ਬਣਾਏ ਸੀ ਉਹ ਦੇ ਦਿੱਤੇ ਵੀ ਭਾਈ ਦੁਲੱਚਾ ਜੀ, ਆ ਗੋਬਿੰਦ ਰਾਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਦੇ ਵਿੱਚ ਪਹੁੰਚਦੇ ਕਰ ਦਿਓ। ਹੁਣ ਭਾਈ ਦੁਲੱਚਾ ਜੀ ਕਹਿੰਦੇ ਵੀ ਠੀਕ ਹੈ, ਪਰ ਜਦੋਂ ਸੁਗਾਤਾਂ ਦੇਖੀਆਂ ਨਾ, ਸੁਗਾਤਾਂ, ਉਹ ਗਹਿਣੇ ਦੇਖੇ ਭਾਈ ਦੁਲੱਚਾ ਜੀ ਨੇ, ਤੇ ਮਨ ਆ ਜਿਹੜਾ ਉਹ ਬੇਈਮਾਨ ਹੋ ਗਿਆ, ਮਨ ਬੇਈਮਾਨ ਹੋ ਗਿਆ। ਮੁਲਤਾਨ ਤੋਂ ਭਾਈ ਦੁਲੱਚਾ ਜੀ ਤੁਰੇ, ਰਾਹ ਵਿੱਚ ਸੋਚਦੇ ਐ ਵੀ ਮਹਾਰਾਜ ਨੂੰ ਕਿਹੜਾ ਪਤਾ ਲੱਗਣਾ ਵੀ ਮਹਾਰਾਜ ਤੇ ਹਜੇ ਬੱਚੇ ਆ, ਉਮਰ ਨਿਆਣੀ ਐ, ਮਹਾਰਾਜ ਨੂੰ ਕੀ ਪਤਾ ਵੀ ਭਾਈ ਰੂਪਾ ਕੌਣ ਹੈ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਤਾਂ ਜਾਣਦੇ ਸੀ ਭਾਈ ਰੂਪਾ ਨੂੰ ਵੀ ਸੇਠ ਹੈ, ਮੁਲਤਾਨ ਦੇ ਰਹਿਣ ਵਾਲਾ। ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪੁੱਤਰ ਗੋਬਿੰਦ ਰਾਏ ਨੂੰ ਕੀ ਪਤਾ ਹੈ ਵੀ ਉਹ ਕੌਣ ਹੈ। ਕਿਉਂ ਨਾ ਆ ਹੀਰਿਆਂ ਦੇ ਨਾਲ ਜੜੇ, ਮੋਤੀਆਂ ਦੇ ਨਾਲ ਜੜੇ ਕੜੇ ਆ ਜਿਹੜੇ, ਉਹ ਮੈਂ ਰੱਖ ਲਵਾਂ। ਮਨ ਬੇਈਮਾਨ ਹੋ ਗਿਆ ਗਹਿਣਿਆਂ ਤੇ।
ਰਸਤੇ ਵਿੱਚ ਹੀ ਮਹਾਰਾਜ ਦੇ ਕੜੇ ਲੁਕੋ ਲਏ ਭਾਈ ਦੁਲੱਚਾ ਜੀ ਨੇ। ਅਨੰਦਪੁਰ ਸਾਹਿਬ ਪਹੁੰਚ ਗਏ। ਬੜੇ ਰਾਜੇ ਮਹਾਰਾਜੇ, ਦੁਨੀਆ ਦੇ ਲੋਕ ਪ੍ਰੇਮ ਦੀਆਂ ਭੇਟਾਵਾਂ ਮਹਾਰਾਜ ਦੇ ਚਰਨਾਂ ਵਿੱਚ ਭੇਟ ਕਰ ਰਹੇ ਨੇ ਤੇ ਦਰਸ਼ਨ ਕਰਕੇ ਮਹਾਰਾਜ ਦੇ ਨਿਹਾਲ ਨਿਹਾਲ ਹੋ ਰਹੇ ਨੇ। ਭਾਈ ਦੁਲੱਚਾ ਜੀ ਨੇ ਭਾਈ ਰੂਪਾ ਜੀ ਦੀਆਂ ਕੁਝ ਕੁ ਜਿਹੜੀਆਂ ਭੇਟਾਂ ਸੀ, ਗਹਿਣੇ ਸੀ, ਉਹ ਮਹਾਰਾਜ ਦੇ ਚਰਨਾਂ ਦੇ ਵਿੱਚ ਰੱਖ ਕੇ ਮੱਥਾ ਟੇਕ ਕੇ ਬਹਿ ਗਿਆ। ਚਲੋ ਦਰਬਾਰ ਦੀ ਸਮਾਪਤੀ ਹੋਈ। ਅਗਲੇ ਦਿਨ ਫਿਰ ਦਰਬਾਰ ਲੱਗਾ ਤੇ ਭਾਈ ਦੁਲੱਚਾ ਜੀ ਸੋਚਦੇ ਆ ਵੀ ਮਹਾਰਾਜ ਨੂੰ ਤੇ ਪਤਾ ਹੀ ਨਹੀਂ ਲੱਗਿਆ, ਮੇਰੇ ਬਾਰੇ ਮਹਾਰਾਜ ਨੇ ਪੁੱਛਿਆ ਹੀ ਨਹੀਂ ਵੀ ਉਹ ਜੇ ਤੇ ਮਹਾਰਾਜ ਵਿੱਚ ਸ਼ਕਤੀ ਹੁੰਦੀ, ਜੇ ਉਹੀ ਜੋਤ ਹੁੰਦੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ, ਤੇ ਮਹਾਰਾਜ ਨੇ ਜਾਣ ਲੈਣਾ ਸੀ। ਮਹਾਰਾਜ ਨੇ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਬੇੜਾ ਪਾਰ ਲਾਇਆ ਤੇ ਮਹਾਰਾਜ ਨੇ ਦੱਸਤਾ ਸੀ, ਮੱਖਣ ਸ਼ਾਹ 500 ਮੋਹਰਾਂ ਦੇ ਥਾਂ ਤੇ 5 ਟੇਕਣ ਲੱਗਾ। ਮਹਾਰਾਜ ਨੇ ਪਛਾਣ ਲਿਆ ਸੀ ਤੇ ਗੋਬਿੰਦ ਰਾਏ, ਗੋਬਿੰਦ ਮਹਾਰਾਜ ਨੇ ਤੇ ਮੈਨੂੰ ਪਛਾਣਿਆ ਹੀ ਨਹੀਂ ਵੀ ਮੈਂ ਉਹਨਾਂ ਦੀਆਂ ਸੁਗੰਤਾਂ, ਪ੍ਰੇਮ ਦੀਆਂ ਭੇਟਾਂ ਭਾਈ ਰੂਪੇ ਦੀਆਂ ਦਿੱਤੀਆਂ ਹੋਈਆਂ ਲੁਕੋ ਲਈਆਂ। ਜਦੋਂ ਅਗਲੇ ਦਿਨ ਦਰਬਾਰ ਸਜਾ, ਗੁਰੂ ਗੋਬਿੰਦ ਸਿੰਘ ਮਹਾਰਾਜ ਗੋਬਿੰਦ ਰਾਏ ਜੀ ਤਖਤ ਤੇ ਬਿਰਾਜਮਾਨ ਹੋਏ ਤਾਂ ਪਾਤਸ਼ਾਹ ਨੇ ਸਿੱਖਾਂ ਨੂੰ ਪੁੱਛਿਆ ਵੀ ਭਾਈ ਦੁਲੱਚਾ ਜੀ ਕਿੱਥੇ ਹੈ? ਹੁਣੇ ਸਾਡੇ ਸਾਹਮਣੇ ਭਾਈ ਦੁਲੱਚਾ ਨੂੰ ਪੇਸ਼ ਕਰੋ, ਬੁਲਾਓ ਉਹਨਾਂ ਨੂੰ ਕਿੱਥੇ। ਭਾਈ ਦੁਲੱਚਾ ਜੀ ਨੂੰ ਸੁਨੇਹਾ ਮਿਲਿਆ ਤੇ ਭਾਈ ਦੁਲੱਚਾ ਜੀ ਉਹ ਮਸੰਦ ਗੋਬਿੰਦ ਰਾਏ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਪੇਸ਼ ਹੋਇਆ, ਖੜ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਦੁਲੱਚਾ ਜੀ ਨੂੰ ਪੁੱਛਦੇ ਨੇ, ਭਾਈ ਜੀ, ਤੁਸੀਂ ਮੇਰੇ ਵਾਸਤੇ ਪ੍ਰੇਮ ਦੀਆਂ ਭੇਟਾਂ ਲੈ ਕੇ ਆਏ ਸੀ, ਸੁਗਾਤਾਂ ਲੈ ਕੇ ਆਏ ਸੀ, ਸੁਗਾਤਾਂ।
ਤੇ ਭਾਈ ਸਾਹਿਬ ਜੀ, ਜਿਹੜੀਆਂ ਸੁਗਾਤਾਂ ਤੁਸੀਂ ਲੈ ਕੇ ਆਏ ਉਹਨਾਂ ਦੇ ਵਿੱਚੋਂ ਕੁਝ ਰਹਿ ਤੇ ਨਹੀਂ ਗਿਆ? ਸਾਡੇ ਕਿਸੇ ਸਿੱਖ ਨੇ ਪ੍ਰੇਮ ਦੀਆਂ ਭੇਟਾਂ ਭੇਜੀਆਂ ਹੋਣ, ਤੂੰ ਕੁਝ ਭੇਟਾ ਗੁਰੂ ਚਰਨਾਂ ਦੇ ਵਿੱਚ ਭੇਟ ਕਰਤੀ ਤੇ ਕੁਝ ਭੁੱਲ ਤੇ ਨਹੀਂ ਗਿਆ? ਉਹ ਦੁਲੱਚਾ ਮਸੰਦ ਕਹਿੰਦਾ, ਮਹਾਰਾਜ ਮੈਂ ਕੀ ਭੁੱਲਣਾ ਹੈ, ਮੈਂ ਤੇ ਜੋ ਕੁਝ ਆਪ ਜੀ ਦੇ ਸਿੱਖ ਭਾਈ ਰੂਪਾ ਜੀ ਪਾਸੋਂ ਲੈ ਕੇ ਆਇਆ ਸੀ ਨਾ, ਉਹਨਾਂ ਨੇ ਪ੍ਰੇਮ ਦੀਆਂ ਭੇਟਾਂ ਕੁਝ ਗਹਿਣੇ ਤੁਹਾਡੇ ਵਾਸਤੇ ਬਣਾਏ ਸੀ ਮਹਾਰਾਜ, ਉਹ ਮੈਂ ਕੱਲ੍ਹ ਹੀ ਤੁਹਾਡੇ ਚਰਨਾਂ ਦੇ ਵਿੱਚ ਭੇਟਾ ਕਰਤੇ ਸੀ। ਪਾਤਸ਼ਾਹ ਕਹਿੰਦੇ, ਕੁਝ ਭੁੱਲ ਤੇ ਨਹੀਂ ਗਿਆ? ਕਹਿੰਦਾ, ਨਹੀਂ ਮਹਾਰਾਜ, ਮੈਂ ਤੇ ਕੁਝ ਨਹੀਂ ਭੁੱਲਿਆ, ਸਭ ਕੁਝ ਹੀ ਮੈਂ ਤੇ ਤੁਹਾਡੇ ਅੱਗੇ ਭੇਟਾ ਕਰ ਦਿੱਤਾ। ਪਾਤਸ਼ਾਹ ਨੇ ਫਿਰ ਪੁੱਛ ਲਿਆ ਵੀ ਯਾਦ ਕਰ ਲੈ, ਕੁਝ ਭੁੱਲਿਆ ਤੇ ਨਹੀਂ, ਕੋਈ ਚੀਜ਼ ਰਹਿ ਤੇ ਨਹੀਂ ਗਈ? ਕਿਸੇ ਪ੍ਰੇਮੀ ਨੇ ਸੁਗਾਤ ਭੇਜੀ ਹੋਵੇ ਤੇ ਆਪ ਭੇਟਾ ਕਰਨੀ ਭੁੱਲ ਗਏ ਹੋਵੋ। ਹੁਣ ਭਾਈ ਦੁਲੱਚਾ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਗੋਬਿੰਦ ਰਾਏ ਦੀ ਇਹ ਗੱਲ ਸੁਣ ਕੇ ਨਾ ਗੁੱਸੇ ਵਿੱਚ ਆ ਗਿਆ ਤੇ ਮਹਾਰਾਜ ਨੂੰ ਕਹਿਣ ਲੱਗਾ, ਸਤਿਗੁਰੂ ਤੁਸੀਂ ਮੇਰੇ ਨਾਲ ਬੱਚਿਆਂ ਵਾਲਾ ਵਰਤਾਓ ਕਰਨ ਲੱਗੇ ਹੋ। ਮਹਾਰਾਜ ਤੁਸੀਂ ਮੇਰੇ ਨਾਲ ਬੱਚਿਆਂ ਵਾਲਾ ਵਰਤਾਓ ਕਰੀ ਜਾਂਦੇ ਆ। ਮੈਂ ਪਿਛਲੇ 50 ਸਾਲਾਂ ਤੋਂ ਗੁਰੂ ਘਰ ਦੀ ਸੇਵਾ ਕਰ ਰਿਹਾ ਹਾਂ ਤੇ ਪਾਤਸ਼ਾਹ ਤੁਸੀਂ ਮੇਰੇ ਤੇ ਸ਼ੱਕ ਕਰ ਰਹੇ ਹੋ ਤੇ ਭਰੇ ਦਰਬਾਰ ਦੇ ਵਿੱਚ ਮੇਰੀ ਇੱਜ਼ਤ ਤੇ ਹੱਥ ਪਾ ਰਹੇ ਹੋ ਮਹਾਰਾਜ। ਪਾਤਸ਼ਾਹ ਨੇ ਕਿਹਾ, ਨਹੀਂ ਦੁਲੱਚਾ ਜੀ, ਤੁਹਾਡੀ ਇੱਜ਼ਤ ਤੇ ਹੱਥ ਨਹੀਂ ਪਾਉਣ ਲੱਗੇ। ਕਹਿੰਦਾ, ਮਹਾਰਾਜ ਹੋਰ ਕੀ ਕਰਨ ਲੱਗੇ ਹੋ, ਮੇਰੀ ਇੱਜ਼ਤ ਤੇ ਹੱਥ ਪਾ ਰਹੇ ਹੋ ਮਹਾਰਾਜ। ਪਾਤਸ਼ਾਹ ਜੀ ਮੁਸਕਰਾ ਪਏ, ਹੱਸ ਪਏ। ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਦੁਲੱਚਾ ਜੀ ਨੂੰ ਕਹਿੰਦੇ ਨੇ, ਦੁਲੱਚਾ ਜੀ ਸ਼ਾਇਦ ਤੁਹਾਡੀ ਪੱਗ ਦੇ ਵਿੱਚ ਕੁਝ ਹੈ, ਥੋੜਾ ਨੇੜੇ ਆ ਜਾਓ। ਭਾਈ ਦੁਲੱਚਾ ਜੀ ਨੇੜੇ ਹੋ ਗਏ ਤੇ ਪਾਤਸ਼ਾਹ ਜੀ ਕਹਿੰਦੇ ਭਾਈ ਦੁਲੱਚਾ ਜੀ, ਤੁਹਾਡੀ ਪੱਗ ਦੇ ਵਿੱਚ ਨਾ ਕੁਝ ਹੈਗਾ। ਕਹਿੰਦਾ ਮਹਾਰਾਜ ਕੁਝ ਨਹੀਂ। ਪਾਤਸ਼ਾਹ ਕਹਿੰਦੇ ਕੁਝ ਲੱਗਿਆ? ਕਹਿੰਦਾ ਮਹਾਰਾਜ ਕੁਝ ਨਹੀਂ ਲੱਗਾ। ਭਾਈ ਦੁਲੱਚੇ ਨੂੰ ਪਤਾ ਸੀ ਵੀ ਜਿਹੜੇ ਕੜੇ ਮਹਾਰਾਜ ਵਾਸਤੇ ਸਭ ਤੋਂ ਕੀਮਤੀ ਬੇਸ਼ੁਮਾਰ ਕੜੇ ਭਾਈ ਰੂਪਾ ਨੇ ਬਣਾਏ, ਉਹ ਮੈਂ ਪੱਗ ਦੇ ਲੜ ਵਿੱਚ ਲੁਕੋਏ ਹੋਏ ਆ। ਭਾਈ ਦੁਲੱਚੇ ਨੂੰ ਪਤਾ। ਪਾਤਸ਼ਾਹ ਜੀ ਫਿਰ ਕਹਿੰਦੇ ਨਹੀਂ ਨਹੀਂ, ਪੱਗ ਦੇ ਵਿੱਚ ਕੁਝ ਹੈ ਤੇਰੇ। ਕਹਿੰਦਾ ਮਹਾਰਾਜ ਕੁਝ ਨਹੀਂ ਆ। ਪਾਤਸ਼ਾਹ ਦੇ ਨੇੜੇ ਆ, ਨੇੜੇ ਹੋਇਆ। ਪਾਤਸ਼ਾਹ ਕਹਿੰਦੇ ਭਲਿਆ, ਪੱਗ ਦੇ ਵਿੱਚ ਨਹੀਂ, ਤੇਰੇ ਕੇਸਾਂ ਦੇ ਵਿੱਚ ਕੁਝ ਹੈ। ਕਹਿੰਦਾ ਮਹਾਰਾਜ ਸਿਰ ਉੱਤੇ ਦਸਤਾਰ ਸਜੀ ਹੈ, ਤੁਹਾਨੂੰ ਕੀ ਪਤਾ ਮੇਰੇ ਕੇਸਾਂ ਵਿੱਚ ਕੀ ਹੈ। ਪਾਤਸ਼ਾਹ ਕਹਿੰਦੇ ਭਲਿਆ, ਤੇਰੀ ਇੱਜ਼ਤ ਖਰਾਬ ਹੋ ਰਹੀ ਹੈ, ਸਭ ਨੂੰ ਪਤਾ ਵੀ ਤੇਰੇ ਕੇਸਾਂ ਵਿੱਚ ਕੁਝ ਹੈ। ਕਹਿੰਦਾ ਮਹਾਰਾਜ ਕੁਝ ਨਹੀਂ। ਪਾਤਸ਼ਾਹ ਕਹਿੰਦੇ ਇੰਜ ਕਰ ਫਿਰ ਆਪਣੀ ਪੱਗ ਦੇ ਲੜ ਖੋਲ, ਕੱਲਾ ਕੱਲਾ ਲੜ ਖੋਲ ਕੇ ਤੇ ਆਪਣਾ ਸਿਰ ਦਿਖਾ। ਜਦੋਂ ਮਹਾਰਾਜ ਨੇ ਪੱਗ ਦੇ ਲੜ ਖੋਲਣ ਵਾਸਤੇ ਕਿਹਾ ਨਾ, ਤੇ ਭਾਈ ਦੁਲੱਚਾ ਜੀ ਇੱਕਦਮ ਕੰਬ ਗਏ ਵੀ ਹੁਣ ਕੀ ਕਰਾਂ, ਸ਼ਾਇਦ ਮਹਾਰਾਜ ਨੂੰ ਮੇਰੇ ਬਾਰੇ ਪਤਾ ਲੱਗ ਗਿਆ। ਹੱਥ ਜੋੜ ਕਹਿੰਦਾ ਮਹਾਰਾਜ ਮੇਰੀ ਇੱਜ਼ਤ ਦਾ ਸਵਾਲ, ਹੁਣ ਸਾਰਿਆਂ ਸਾਹਮਣੇ ਮੈਂ ਦਸਤਾਰ ਖੋਲੀ ਤੇ ਮਹਾਰਾਜ ਤੁਸੀਂ ਹਮੇਸ਼ਾ ਹੀ ਸਿਰ ਢੱਕਣ ਵਾਸਤੇ ਕਹਿੰਦੇ ਹੋ ਤੇ ਮੈਂ ਤੁਹਾਡੇ ਸਾਹਮਣੇ ਦਸਤਾਰ ਕਿਵੇਂ ਲਾ ਸਕਦਾ? ਪਾਤਸ਼ਾਹ ਨੇ ਕਿਹਾ ਅੱਜ ਅਸੀਂ ਤੇ ਕਹਿ ਰਹੇ ਹਾਂ ਵੀ ਤੂੰ ਦਸਤਾਰ ਖੋਲ, ਤੇਰੇ ਸਿਰ ਦੇ ਵਿੱਚ ਕੇਸਾਂ ਦੇ ਵਿੱਚ ਕੁਝ ਲੱਗਾ। ਕਹਿੰਦਾ ਮਹਾਰਾਜ ਕੁਝ ਨਹੀਂ ਆ। ਕਈ ਇਤਿਹਾਸਕਾਰਾਂ ਨੇ ਇੱਥੋਂ ਤੱਕ ਲਿਖਿਆ ਵੀ ਮਹਾਰਾਜ ਨੇ ਇੱਕਦਮ ਭਾਈ ਦੁਲੱਚਾ ਦੇ ਚਪੇੜ ਮਾਰੀ ਤੇ ਸਿਰ ਤੋਂ ਦਸਤਾਰ ਲਹਿ ਗਈ ਤੇ ਦਸਤਾਰ ਦੇ ਵਿੱਚੋਂ ਕੜੇ ਨਿਕਲ ਆਏ ਤੇ ਭਾਈ ਦੁਲੱਚਾ ਬੜਾ ਸ਼ਰਮਿੰਦਾ ਹੋਇਆ। ਇਹ ਤੇ ਭਾਈ ਦੁਲੱਚਾ ਜੀ ਦਸਤਾਰ ਖੋਲਣ ਲੱਗੇ। ਜਿਵੇਂ ਜਿਵੇਂ ਦਸਤਾਰ ਖੋਲਦੇ, ਪਹਿਲਾ ਕੜਾ ਬੁੱਕਲ 'ਚ ਡਿੱਗ ਪਿਆ, ਦੂਜਾ ਕੜਾ ਫਿਰ ਬੁੱਕਲ 'ਚ ਡਿੱਗਿਆ। ਭਾਈ ਦੁਲੱਚਾ ਜੀ ਪਾਣੀ ਬਣ ਗਏ ਸ਼ਰਮ ਨਾਲ। ਇੰਨੀ ਸ਼ਰਮ ਆਈ ਭਾਈ ਦੁਲੱਚਾ ਜੀ ਨੂੰ ਵੀ ਆਹ ਕੀ ਹੋ ਗਿਆ। ਮੈਂ ਤੇ ਸਮਝਿਆ ਸੀ ਵੀ ਮਹਾਰਾਜ ਨੂੰ ਪਤਾ ਹੀ ਨਹੀਂ ਲੱਗਣਾ, ਰਾਤ ਲੰਘ ਚੱਲੀ ਸੀ, ਦਿਨ ਲੰਘ ਚੱਲਿਆ ਸੀ। ਮਹਾਰਾਜ ਨੂੰ ਪਤਾ ਕਿਵੇਂ ਲੱਗਾ? ਪਾਤਸ਼ਾਹ ਕਹਿੰਦੇ, ਦੁਲੱਚਾ ਜੀ, ਆਹ ਕੀ ਹੈ? ਉਹ ਕਹਿੰਦਾ, ਮਹਾਰਾਜ, ਇਹ ਵੀ ਤੁਹਾਡੇ ਹੀ ਕੜੇ ਨੇ, ਮੈਂ ਭੁੱਲ ਗਿਆ ਸੀ। ਪਾਤਸ਼ਾਹ, ਵਾਕਈ ਮੈਨੂੰ ਯਾਦ ਨਹੀਂ ਰਿਹਾ, ਮੈਂ ਹੁਣ ਬੁੱਢਾ ਹੋ ਗਿਆ। ਪਾਤਸ਼ਾਹ, 50 ਸਾਲ ਤੇ ਹੋ ਗਏ ਤੁਹਾਡੇ ਚਰਨਾਂ ਦੇ ਵਿੱਚ ਸੇਵਾ ਕਰਦਿਆਂ। ਮਹਾਰਾਜ, ਹੁਣ ਮੇਰੀ ਉਮਰ ਜ਼ਿਆਦਾ ਹੋ ਗਈ ਹੈ, 60-70 ਸਾਲ ਦੀ ਉਮਰ ਹੋਈ ਪਾਤਸ਼ਾਹ, ਸ਼ਾਇਦ ਮੈਂ ਭੁੱਲ ਗਿਆ ਸੀ ਮਹਾਰਾਜ। ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਮਹਾਰਾਜ, ਬਖਸ਼ ਲਿਓ। ਪਾਤਸ਼ਾਹ ਕਹਿੰਦੇ, ਭਾਈ ਦੁਲੱਚਾ ਜੀ, ਭੁੱਲੇ ਨਹੀਂ, ਤੁਸੀਂ ਬੇਈਮਾਨੀ ਕੀਤੀ ਹੈ, ਬੇਈਮਾਨੀ। ਜਾਣ ਕੇ ਲੁਕੋਏ ਸੀ ਇਹ ਕੜੇ। ਭਲਿਆ, ਤੂੰ ਗੁਰੂ ਨਾਨਕ ਦੇ ਘਰ ਇਹ ਚੜ੍ਹਾ ਕੇ ਮੰਗ ਲੈਂਦਾ ਤੇ ਤੈਨੂੰ ਦੇ ਦਿੰਦੇ, ਪਰ ਤੂੰ ਲੁਕੋ ਕੇ ਬੜੀ ਗਲਤੀ ਕੀਤੀ, ਆਪਣੀ ਇੱਜ਼ਤ ਆਪ ਹੀ ਖਰਾਬ ਕਰ ਲਈ ਹੈ। ਭਾਈ ਦੁਲੱਚਾ ਜੀ ਹੱਥ ਜੋੜ ਕਹਿੰਦੇ, ਮਹਾਰਾਜ, ਬਖਸ਼ ਲਿਓ ਮੈਨੂੰ ਬਾਦਸ਼ਾਹ, ਮੈਂ ਬੇਈਮਾਨ ਹੋ ਗਿਆ, ਮੈਨੂੰ ਬਖਸ਼ ਲਿਓ। ਪਾਤਸ਼ਾਹ ਜੀ ਪਿਆਰ ਵਿੱਚ ਆਏ, ਭਾਈ ਦੁਲੱਚੇ ਨੂੰ ਕਹਿੰਦੇ, ਦੁਲੱਚਾ ਜੀ, ਗੁਰੂ ਨਾਨਕ ਦੇ ਘਰ ਦੀ ਸਿਫਤ ਹੈ, ਇਹ ਵੱਡੇ ਵੱਡੇ ਪਾਪੀਆਂ ਨੂੰ ਬਖਸ਼ ਦਿੰਦੀ ਹੈ। ਸਿਫਤ ਆ ਗੁਰੂ ਨਾਨਕ ਦੇ ਘਰ ਦੀ, ਵੱਡੇ ਵੱਡੇ ਪਾਪੀਆਂ ਨੂੰ ਬਖਸ਼ ਦਿੰਦਾ ਹੈ। ਜਾ, ਅੱਜ ਤੈਨੂੰ ਵੀ ਬਖਸ਼ਿਆ, ਪਰ ਇੱਕ ਵਾਅਦਾ ਕਰ, ਅੱਜ ਤੋਂ ਬਾਅਦ ਬੇਈਮਾਨੀ ਨਹੀਂ ਕਰੇਗਾ। ਉਹਨੇ ਕਿਹਾ, ਪਾਤਸ਼ਾਹ, ਅੱਜ ਤੋਂ ਬਾਅਦ ਬੇਈਮਾਨੀ ਨਹੀਂ ਕਰਦਾ। ਫਿਰ ਭਾਈ ਦੁਲੱਚਾ ਜੀ, ਉਹ ਮਸੰਦ ਗੁਰੂ ਨਾਨਕ ਦੇ ਘਰ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਿਆਰਾ ਜਿਹਾ ਸਿੱਖ ਬਣਿਆ ਤੇ ਸਾਰੀ ਉਮਰ ਗੁਰੂ ਨਾਨਕ ਦੇ ਘਰ ਦੀ ਸੇਵਾ ਕਰਦਾ ਰਿਹਾ। ਆਖੋ ਸਤਿਨਾਮ।